ਤਾਂ ਬਣਾ ਲਈ।
ਨਹੀਂ, ਉਹਦੀ ਵੀਡੀਓ ਅੱਜ ਨਹੀਂ ਵਿੱਚ। ਉਹ ਡਰਦਾ ਉਹ ਯਾਰ, ਉਹਨੂੰ ਬੁਲਾ ਕੇ ਲੈ ਕੇ ਆਓ।
ਘੋੜਿਆਂ ਦੀ ਬਣਾ ਚੰਗੀ ਤਰ੍ਹਾਂ ਜਿਹੜੇ ਗਿਰੇ ਉਹ।
ਇੰਨੀ ਵੀ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਫਰੀਦ ਹੈ, ਮੇਰੀ ਮਿਸਿਸ ਸਰਪੰਚ ਆ ਤੇ ਲੱਖੇਵਾਲ ਤੋਂ ਸਰਪੰਚ ਆ। ਸਾਨੂੰ 4-5 ਦਿਨ ਹੋ ਗਏ, ਬਹੁਤ ਦਿੱਕਤਾਂ ਆਈਆਂ ਲਾਈਟ ਦੀਆਂ। ਅਸੀਂ ਸੋਚਦੇ ਵੀ ਲਾਈਟ ਪਿੱਛੇ ਪ੍ਰੋਬਲਮ ਆ, ਪਰ ਅੱਜ ਅਸੀਂ ਕੋਈ ਫੜਿਆ ਅੱਜ ਵੀ ਲਾਈਟ ਫਿਰੋਜ਼ਪੁਰ ਤੋਂ ਕੱਟ ਹੋ ਰਹੀ ਹੈ ਡੇਲੀ। ਸਾਡੇ ਪਿੰਡ ਦੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਸਵੇਰੇ, ਛੁੱਟੀ ਹੋ ਜਾਂਦੀ ਉਹਨਾਂ ਦੀ। ਅਸੀਂ ਕਿੱਥੇ ਜਾਈਏ? ਸਾਡੇ ਡੰਗਰ ਭੁੱਖੇ ਮਰਦੇ ਆ ਤੇ ਸਾਡੇ ਕੋਲ ਨਹਾਉਣ ਨੂੰ ਪਾਣੀ ਨਹੀਂ ਹੈਗਾ। ਤੇ ਜੇ ਲਾਈਟ ਆਊਗੀ ਤਾਂ ਹੀ ਟੂਟੀ ਮੋਟਰ ਨਾਲ ਚੜਾ ਕੇ ਪਾਣੀ ਚਲਾਉਂਗੇ। ਸਾਨੂੰ ਇੰਨੀਆਂ ਪ੍ਰੋਬਲਮਾਂ ਖੜੀਆਂ ਹੋਈਆਂ ਤੇ ਜਿਹੜਾ ਕੋਈ ਇੱਥੇ ਸ਼ਰਾਰਤ ਕਰਦਾ ਫੜਿਆ ਗਿਆ, ਉਹ ਤੇ ਕਾਨੂੰਨੀ ਕਾਰਵਾਈ ਹੋਊਗੀ। ਬਿਜਲੀ ਵਾਲੇ ਜੇਈ ਨੂੰ ਫੋਨ ਲਾਇਆ, ਉਹ ਫੋਨ ਬੰਦ ਕਰਕੇ ਬੈਠਾ, ਕੋਈ ਸੁਣਵਾਈ ਨਹੀਂ। ਸਾਨੂੰ 3 ਘੰਟੇ ਹੋ ਗਏ ਖੜੇ ਉਰੇ, ਕੋਈ ਨਹੀਂ ਆਇਆ ਜੀ। ਇਹ ਤੋਂ ਬਾਅਦ ਅਸੀਂ ਕੰਪਲੇਂਟਾਂ ਵੀ ਪਾਤੀਆਂ ਅੱਗੇ ਅੱਗੇ। ਬਾਕੀ ਲੱਖੇ ਵਾਲੇ ਸਰਪੰਚ ਸਾਹਿਬ ਵੀ ਆਏ ਹੋਏ ਨੇ। ਸਾਨੂੰ ਬਹਾਨਾ ਲਾ ਦਿੰਦੇ ਪਪੂਲਰ ਗਿਰਿਆ। ਅੱਜ ਕਿਹੜੀ ਨੇਰੀ ਚੱਲ ਪਈ ਜਿੱਥੇ ਪਪੂਲਰ ਗਿਰ ਗਿਆ ਜੀ, ਐਂ ਦੱਸੋ। ਅੱਜ ਮੌਸਮ ਇੰਨਾ ਵਧੀਆ ਤਾਂ ਕਿੱਥੇ ਪਪੂਲਰ ਗਿਰ ਗਿਆ? ਜੇਈਆਂ ਦਾ ਜਵਾਬ ਆ ਗਿਆ ਪਪੂਲਰ ਗਿਰ ਗਿਆ। ਇਹ ਸਾਡੀ ਬਹੁਤ ਬੜੀ ਸਮੱਸਿਆ 4 ਦਿਨ ਤੋਂ ਵੀ ਜਿਹੜਾ ਲਾਈਟ ਕੱਟਦਾ ਕੋਈ ਫੜਿਆ ਗਿਆ, ਉਹ ਤੇ ਕਾਨੂੰਨੀ ਕਾਰਵਾਈ ਹੋਈ ਜਾਊਗੀ। ਤੇ ਬਿਜਲੀ ਵਾਲੇ ਆ ਕੇ ਆਪਣਾ ਆਹ ਕੱਟ ਦਿਖਾਇਓ ਜੀ ਇਹਨਾਂ ਨੂੰ, ਬਿਜਲੀ ਤੇ ਕੱਟ ਵੀ ਦਿਖਾਓ ਇਹਨਾਂ ਨੂੰ ਵੀ ਆਹ ਦੇਖੋ ਘੋੜਾ ਥੱਲੇ ਗਿਰਿਆ ਹੋਇਆ।
ਬਾਕੀ ਪਿੰਡਾਂ 'ਚ ਲਾਈਟ ਚੱਲਦੀ ਹੈ।
ਬਾਕੀ ਪਿੰਡਾਂ ਨਾਲ ਦਿਆਂ 'ਚ ਲਾਈਟ ਚੱਲਦੀ ਹੈ। ਤੇ ਸਰਪੰਚ ਸਾਹਿਬ ਲੱਖੇ ਵਾਲੇ ਵੀ ਦੱਸੂਗੇ, ਬੋਲੋ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਬਹੁਤ ਤੰਗ ਹੋਏ ਪਏ ਆ। ਪਿਛਲੇ ਸਾਲ ਵੀ ਐਵੇਂ ਹੀ ਲਾਈਟ ਕੱਟਦੇ ਰਹੇ, ਹੁਣ ਐਤਕੀ ਫੇਰ ਏਦਾਂ ਹੀ ਲੱਗੇ ਵੇ ਕਰਨ। ਸਾਡੇ ਬੱਚੇ ਤੜਫਦੇ ਰਾਤ ਨੂੰ, ਸਾਰੀ ਸਾਰੀ ਰਾਤ ਬੈਠ ਕੇ ਟਾਈਮ ਕੱਢਦੇ ਆ ਜੀ। ਇਹਦਾ ਹੱਲ ਕਰਿਆ ਜਾਵੇ, ਨਹੀਂ ਤਾਂ ਫਿਰ ਜੇ ਕੋਈ ਫੜਿਆ ਗਿਆ ਫਿਰ ਉਹਨਾਂ ਦੇ ਨਾਲ ਫਿਰ ਜੋ ਕਰਨਾ ਅਸੀਂ ਆਪੇ ਕਰੂੰਗੇ ਜੀ। ਨਹੀਂ ਤੁਸੀਂ ਇਹਦਾ ਮਸਲਾ ਹੱਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਨੰਬਰ ਆ ਜੀ, ਅਸੀਂ ਇਹ ਨੰਬਰ ਕਿੰਨਾ ਜੀ ਦੱਸਿਓ, ਕੰਪਲੇਂਟ ਨੰਬਰ। ਇੱਕ ਕੰਪਲੇਂਟ ਨੰਬਰ ਵੀ ਦੱਸ ਦੇ ਤੁਹਾਨੂੰ ਕਦੀ ਕੰਪਲੇਂਟ।
ਜੇਈ ਸਾਹਿਬ ਨਾਲ ਗੱਲ ਹੋਈ ਵੀ ਹੈ, ਨੰਬਰ ਹੈਗਾ 98155 93616।
ਜੇਈ ਸਾਹਿਬ ਨਾਲ ਵੀ ਗੱਲ ਹੋ ਗਈ ਸਾਡੀ, ਜੇਈ ਸਾਹਿਬ ਕਹਿੰਦੇ ਆਉਂਦੇ। ਇੱਕ ਜੇਈ ਸਾਹਿਬ ਜਿਹੜੇ ਸਾਡੇ ਹਲਕੇ ਚ ਲਾਏ ਆ ਜੀ, ਉਹ ਤਾਂ ਫੋਨ ਹੀ ਬੰਦ ਕਰਕੇ ਬੈਠੇ। ਅਸੀਂ ਕਿਹਨੂੰ ਸਮੱਸਿਆ ਦਾ ਹੱਲ ਕਰੀਏ? ਸਾਨੂੰ ਬਹੁਤ ਬੜੀ ਸਮੱਸਿਆ, ਅਸੀਂ ਬੱਚੇ ਵੀ ਸਕੂਲ ਭੇਜਣੇ ਆ ਤੇ ਬੱਚਿਆਂ ਦੀ ਛੁੱਟੀ ਦਾ, ਪੜ੍ਹਾਈ ਦਾ ਖਰਚਾ ਕੌਣ ਦੇ ਰਿਹਾ? ਸਰਕਾਰ ਕਹਿ ਰਹੀ ਲਾਈਟ ਆ ਰਹੀ, ਪਰ ਸਾਡੇ ਇਲਾਕੇ 'ਚ ਜਿਹੜੇ ਆਹ ਚੋਰ ਚੋਰੀਆਂ ਕਰਕੇ ਲਾਈਟ ਕੱਟਦੇ ਆ, ਉਹਨਾਂ ਤੇ ਪੂਰੀ ਖਸਿਆ ਜਾਵੇ ਤੰਗ।
ਇੱਕ ਆ ਵੀ ਦੂਸਰਾ ਨੰਬਰ ਆ ਜੇਈ ਸਾਹਿਬ ਦਾ, ਇਹਨੇ ਬੰਦ ਕਰਤਾ, ਪੱਲਾ ਝਾੜਤਾ ਇਹਨਾਂ ਨੇ। 96461 10256, ਇਹਨਾਂ ਨੇ ਪੱਲਾ ਹੀ ਝਾੜਤਾ ਵੀ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ।
ਤੇ ਇਹਦਾ ਬੰਦੇ ਆ ਗਏ ਜੀ।
ਤੇ ਕਹਿੰਦੇ ਆ ਵੀ ਦਰਖਤ ਗਿਰਿਆ ਹੋਇਆ ਹੈ।
ਭਾਈ ਕੀ ਤੁਸੀਂ ਵੀ ਦੱਸੋ ਭਾਈ, ਬੋਲੋ ਸਾਰੇ।
ਪਿਛਲੇ ਸਾਲ ਵੀ ਸਮੱਸਿਆ ਰਹੀ ਹੈ।
ਇਹ ਭਾਜੀ ਪਿਛਲੇ ਸਾਲ ਵੀ ਸਾਨੂੰ ਸੇਮ ਪ੍ਰੋਬਲਮ ਆਈ ਆ। ਆ ਜੇਈ ਸਾਹਿਬ ਨਾਲ ਗੱਲ ਹੋਈ ਸਾਡੀ, ਇਹਦਾ ਨੰਬਰ ਹੈਗਾ 96461 10256। ਇਹਨਾਂ ਨੇ ਪੱਲਾ ਝਾੜਤਾ ਵੀ ਕੋਈ ਦਰਖਤ ਗਿਰਿਆ ਹੋਇਆ ਆ, ਪਰ ਅਸੀਂ ਸਾਰੇ ਚੈੱਕ ਕਰ ਲਿਆ, ਕੋਈ ਦਰਖਤ ਨਹੀਂ ਗਿਰਿਆ ਹੋਇਆ। ਇਹ ਕਹਿੰਦੇ ਵੀ ਫਲਾਣੇ ਜੇਈ ਨਾਲ ਗੱਲ ਕਰੋ। ਐਕਚੁਅਲੀ ਸਾਡੇ ਜੇਈ ਇਹੀ ਆ, ਨਾਂ ਸਾਨੂੰ ਵੀ ਨਹੀਂ ਪਤਾ। ਤੇ ਹੁਣ ਦੂਸਰੇ ਜੇਈ ਨਾਲ ਗੱਲ ਹੋਈ ਆ, ਉਹਦਾ ਨੰਬਰ ਹੈਗਾ ਜੀ 96461 06836। ਤੇ ਇਹਨਾਂ ਨਾਲ ਗੱਲ ਹੋਈ ਆ, ਇਹ ਹੁਣ ਆ ਰਹੇ ਆ, ਘੰਟਾ ਹੋ ਗਿਆ ਸਾਨੂੰ ਕਹਿੰਦੇ ਵੀ ਆ ਰਹੇ 10 ਮਿੰਟ 'ਚ, ਹੁਣ ਤੱਕ ਇਹ ਵੀ ਨਹੀਂ ਪੁੱਜੇ ਹੈਗੇ ਜੀ। ਤੇ ਬਾਕੀ ਦੇਖ ਲਓ ਭਾਈ, ਤੁਹਾਡੇ ਸਾਹਮਣੇ ਫਿਰੋਜ਼ਪੁਰ ਨੇ ਕੱਟੀ ਆ, ਇਹ ਬਿਜਲੀ ਵਾਲਿਆਂ ਨੇ ਕੱਟੀ, ਸਾਨੂੰ ਕੁਝ ਨਹੀਂ ਪਤਾ ਇਸ ਬਾਰੇ। ਆ ਕੇ ਮੌਕਾ ਚੈੱਕ ਕਰ ਲਵੇ, ਬਿਜਲੀ ਬੋਰਡ ਨੂੰ ਅਸੀਂ ਫੋਨ ਕੀਤਾ ਹੋਇਆ, ਡਿਪਾਰਟਮੈਂਟ ਨੂੰ ਸਾਰਿਆਂ ਨੂੰ।
ਓਕੇ।